ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਆਕਲੀਆ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ, ਨੇੜੇ ਜਲਾਲ ਰਹਿ ਜਾਂਦਾ, ਭਗਤਾ ਭਾਈ ਕਾ ਵੀ ਨੇੜੇ ਤੇ ਪਿੰਡ ਆ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਸੱਤ ਦਾ ਹੀਫਰਾਂ ਨੇ, ਵਿੱਚੋਂ ਗੱਬਣ ਚੈੱਕ ਪਾਸ ਵੀ ਨੇ, ਵਿੱਚੋਂ ਕੁਛ ਕੁ ਦੇ ਬਾਈਆਂ ਕੋਲ ਰਿਕਾਰਡ ਵੀ ਹੈਗੇ ਆ, ਕੁਛ ਕੁ ਏ ਆਈ ਦੇ ਕਾਬਲ ਵੀ ਨੇ ਤੇ ਇੱਕ ਵੈੜ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੱਗਜੀਤ, ਪਿੰਡ ਆਖਲੀ ਆ ਜੀ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਫੂਲ ਪੈ ਜਾਂਦੀ ਹੈ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਸੀ ਉਨਤਾਲੀ ਨੌ ਸੌ ਬਿਆਲੀ ਜੀ।
ਠੀਕ ਹੈ ਵੀਰੇ, ਅੱਜ ਆਪਣੇ ਕੋਲ ਅੱਠ ਨਗ ਹੋ ਗਏ ਜੀ।
ਅੱਠ ਨਗ ਆ ਜੀ, ਇੱਕ ਆਪਣੇ ਕੋਲੇ ਗਾਂ ਜੀ।
ਠੀਕ ਹੈ ਵੀਰੇ, ਇਧਰੋਂ ਇੱਕ ਨੰਬਰ ਤੋਂ ਸ਼ੁਰੂ ਕਰਦੇ ਆਂ ਵੀਰੇ। ਉਮਰ ਕਿੰਨੀ ਕੁ ਬੱਚੇ ਦੀ ਜੀ?
ਇਹ ਬਾਈ ਸੱਤ ਸੱਤਾਂ ਕੁ ਮਹੀਨਿਆਂ ਦੀ ਆ ਗਈ।
ਛੋਟਾ ਬੱਚਾ ਹੀ ਆ।
ਬੱਚਾ ਹੀ ਆ ਹਜੇ।
ਠੀਕ ਆ।
A B S ਦੀ ਆ, ਚਾਲੀ ਚਾਰ ਵੀਹ ਦੀ ਆ ਬਈ।
ਇਹ ਚਾਲੀ ਚਾਰ ਵੀਹ ਦੀ ਆ।
ਹਾਂ, ਬੱਚਾ ਹੀ ਆ ਹਜੇ, ਮੰਨ ਕੇ ਚੱਲੋ ਕਈ ਵਾਰ ਸਾਂਭ ਸੰਭਾਲ।
ਠੀਕ ਆ ਵੀਰੇ। ਹੂੰ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਆ ਐਂਡ ਕੱਲਾ ਕੱਲਾ ਥਣ, ਝੋਲੀ ਚੰਗੀ ਆ।
ਹਾਂ
ਤੋਰ ਦੀ ਵੀਰੇ, ਐਂ ਕਰੀ ਦੋ ਕੁ ਨਗਾਂ ਨੂੰ ਵਿੱਚੋਂ ਤੋਰ ਦਾਂਗੇ ਆਪਾਂ, ਸਾਰੀਆਂ ਵੱਛੀਆਂ ਨਹੀਂ ਤੋਰਦੇ।
ਹਾਂਜੀ, ਆ ਸਾਰੀਆਂ ਫਿਰ ਆਪਾਂ ਤੋਰ ਦੇਣੀ, ਵੀਡੀਓ ਬਾਹਲੀ ਵੱਡੀ ਹੋ ਜੂ ਜੀ ਫਿਰ।
ਹੂੰ, ਹਾਂ ਠੀਕ ਆ। ਬਾਕੀ ਕੁਆਲਿਟੀ ਚੰਗੀ ਆ, ਹੈ ਹਜੇ ਬੱਚਾ ਹੀ ਆ, ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ।
ਹਾਂਜੀ,
ਮੰਨ ਲਓ ਤੁਸੀਂ ਬਰੀਡ ਤੇ ਕੰਮ ਕਰਨਾ ਤਾਂ ਅੱਜ ਫਿਰ ਤੁਹਾਨੂੰ ਭਾਅ ਵੀ ਛੋਟਾ ਜਿਹਾ ਹੀ ਮਿਲ ਜਾਣਾ। ਜਾਇਜ਼ ਜੀ ਕੀਮਤ ਬਾਈ ਇਹਦੇ ਜਿਹੜੇ ਲੈਣਾ ਹੀ ਆ,
ਇਹਦੀ ਬਰਾੜਾ ਇੱਕੀ ਹਜ਼ਾਰ ਰੁਪਈਆ ਮੁੱਲ ਆ ਜੀ ਇਹਦਾ ਆਪਾਂ।
ਹੋ ਜੂ ਮਾਣ ਤਾਣ ਜੀ।
ਹਾਂ, ਇਹ ਚੋਂ ਮਾਣ ਤਾਣ ਆਪਾਂ ਕਰ ਦਿਆਂਗੇ ਜੀ।
ਠੀਕ ਆ ਜੀ, ਚਾਲੀ ਚਾਰ ਵੀਹ ਦੀ ਆ ਜੀ ਇਹ।
ਹਾਂਜੀ ਹਾਂਜੀ,
ਦੋ ਨੰਬਰ ਆ ਗਿਆ ਵੀਰੇ ਚਿੱਟਾ ਬੱਚਾ, ਇਹਦੀ ਉਮਰ ਕਿੰਨੀ ਆ ਜੀ?
ਇਹਦੀ ਦਸਾਂ ਕੁ ਮਹੀਨਿਆਂ ਦੀ ਆ ਜੀ।
ਦਸਾਂ ਕੁ ਮਹੀਨਿਆਂ ਦਾ, ਜਾਣੀ ਸਾਲ ਤੋਂ ਅੰਦਰ ਹੀ ਆ।
ਹਾਂ ਹਾਂ,
ਝੋਲੀ ਚੈੱਕ ਕਰਾ ਦੀ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ A B S ਦੀ ਹੈ ਜੀ, ਚਾਲੀ ਚਾਰ ਛੱਬੀ ਦੀ ਹੈ ਜੀ।
ਇਹ ਚਾਲੀ ਚਾਰ ਛੱਬੀ ਦੀ ਆ।
ਹਾਂਜੀ ਹਾਂਜੀ, ਇਹ ਇਹਨਾਂ ਦੇ ਬਰਾੜ ਆਪਣੇ ਕੋਲ ਲਿਖੇ ਹੋਏ ਆ ਸਾਰੇ ਰਿਕਾਰਡ ਆਪਾਂ ਲੈ ਕੇ ਆਏ ਆ ਸਾਰਾ ਕੁਝ ਬੰਦੇ ਤੋਂ।
ਕੁਆਲਿਟੀ ਪੂਰੀ ਚੰਗੀ ਆ। ਇਹਨਾਂ ਦੇ ਰਿਕਾਰਡ ਸਾਰਿਆਂ ਦੇ ਮਿਲੇ ਆ ਬਾਈ? ਠੀਕ ਆ, ਠੀਕ ਆ ਜੀ।
ਹਾਂਜੀ ਆੜੇ ਹਾਂਜੀ ਹਾਂਜੀ, ਇਹ ਇਕੱਠੇ ਲੰਗਾ ਬਰਾੜਾ ਤਿੰਨੇ, ਇਹ ਬੰਦੇ ਨੇ ਫਾਰਮ ਛੱਡਿਆ ਸੀਗਾ।
ਹੂੰ, ਕੁਆਲਿਟੀ ਇਹਦੀ ਵੀ ਹਨਾ ਬਾਈ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਅੱਛਾ, ਇੱਕ ਇੱਕੋ ਥਾਂ ਚੋਂ ਲਈਆਂ ਵੀ ਆ।
ਹਾਂ, ਤਿੰਨੇ ਇੱਕ ਥਾਂ ਤੇ ਆਪਣੇ ਲੰਗਾ ਵੀ ਆ ਇਹ।
ਠੀਕ ਆ।
ਹਾਂ,
ਬਾਕੀ ਰੰਗ ਪ੍ਰਿੰਟ ਤੁਸੀਂ ਕਰਮ ਵਾਲੀ ਦਾ ਦੇਖ ਹੀ ਸਕਦੇ ਹੋ, ਸੋਹਣਾ ਰੰਗ ਪ੍ਰਿੰਟ ਆ, ਕੱਲਾ ਕੱਲਾ ਥਣ ਨਿਖੜਮ। ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਸੋਹਣੀ ਝੋਲੀ ਆ। ਲਓ ਜੀ ਚੈੱਕ ਕਰ ਲਓ ਝੋਲੀ। ਤੇ ਇਹਦੀ ਕੀਮਤ ਬਾਈ
ਇਹ ਅਠਾਈ ਵਾਲਾ ਬਰਾੜਾ।
ਅਠਾਈ ਹਜ਼ਾਰ ਰੁਪਿਆ।
ਹਾਂ ਹਾਂਜੀ,
ਤੇ ਜੇ ਮੰਨ ਲਓ ਜੋੜਾ ਜਾਂ ਤਿੰਨੇ ਲੈ ਜੂ, ਆਫਰ ਹੋ ਜਾਊਗਾ?
ਇਹ ਆਪਾਂ ਆਫਰ ਕਰ ਦਿਆਂਗੇ ਬਰਾੜਾ।
ਬਾਅਦ ਚ ਕਰਦੇ ਆਪਾਂ, ਤੀਜੀ ਵੀ ਦਿਖਾਈ ਦੀ ਕਿਤੇ।
ਹਾਂਜੀ,
ਤਿੰਨ ਨੰਬਰ ਵੀਰੇ, ਇਹ ਕਿਹੜੇ ਸੀਮਨ ਦੀ ਆ?
ਇਹ ਸੈਗ ਦੀ ਆ।
ਇਹ ਸੈਗ ਦੀ ਆ ਜੀ।
ਹਾਂਜੀ,
ਠੀਕ ਆ ਵੀਰੇ, ਫੋੜ ਛਾਂਕ ਇਹਦੇ ਵੀ ਨਹੀਂ ਕੋਈ?
ਇਹ ਉਹਦੀ ਆਪਣੀ ਫੋਰ ਸਾਲ ਦੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਆ, ਫੋੜ ਛਾਂਕ ਦੀ ਫੁੱਲ ਗਾਰੰਟੀ ਆ ਬਾਈ ਕਹਿੰਦਾ, ਬੇਫਿਕਰ ਹੋ ਜਾਓ।
ਹਾਂਜੀ ਹਾਂਜੀ,
ਬਾਕੀ ਕੁਆਲਿਟੀ ਤੁਸੀਂ ਇਹਦੀ ਵੀ ਦੇਖ ਸਕਦੇ ਹੋ ਜੀ।
ਜਾਣੀ ਪ੍ਰਿੰਟ ਸੋਹਣੇ ਆਏ ਆ ਹਨਾ।
ਸਾਰੇ ਪ੍ਰਿੰਟ, ਹਾਂ ਪ੍ਰਿੰਟ ਹੀ ਆ ਬਰਾੜਾ ਕੋਈ ਸਾਰੇ ਆਪਾਂ।
ਠੀਕ ਆ। ਇਹਦੀ ਕੀਮਤ ਬਾਈ?
ਇਹਦੀ ਬਰਾੜਾ ਤੇਈ ਹਜ਼ਾਰ ਰੁਪਿਆ।
ਤੇਈ ਹਜ਼ਾਰ ਰੁਪਿਆ।
ਹਾਂਜੀ।
ਤੇ ਹੁਣ ਜੇ ਇਹ ਤਿੰਨੇ ਬਾਈ ਇਕੱਠੀਆਂ ਲੈ ਜਾਊਗਾ, ਕਿੰਨੇ ਦੀਆਂ ਦੇ ਦਾਂਗੇ?
ਇਹ ਬਰਾੜਾ ਆਪਾਂ ਬਹੱਤਰ ਹਜ਼ਾਰ ਰੁਪਿਆ ਮੁੱਲ ਆ, ਆਪਾਂ ਸੱਤਰ ਚ ਇਹਦੀ ਪਹੁੰਚ ਕਰ ਦਿਆਂਗੇ ਆਪਾਂ।
ਹਾਂਜੀ, ਕਿੰਨੇ ਕਿਲੋਮੀਟਰ ਜੀ?
ਸੌ ਕਿਲੋਮੀਟਰ ਤੱਕ।
ਜਾਣੀ ਵੈਸੇ ਤਾਂ ਬਣਦਾ ਬਹੱਤਰ ਹਜ਼ਾਰ ਰੁਪਿਆ, ਸੱਤਰ ਹਜ਼ਾਰ ਰੁਪਏ ਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ।
ਹਾਂ, ਸੌ ਕਿਲੋਮੀਟਰ ਤੱਕ ਕਰ ਦਿਆਂਗੇ ਆਪਾਂ।
ਫਿਰ ਤਾਂ ਥੋੜਾ ਕੀਮਤੀ ਥੋੜੀ ਰਹਿ ਜਾਣੀ ਹੈ ਨਾ ਇਹਨਾਂ ਦੀ, ਕਿਉਂਕਿ ਤਿੰਨ ਹਜ਼ਾਰ ਰੁਪਿਆ ਤਾਂ ਬਈ ਪਹੁੰਚ ਵਾਲੇ ਸੌ ਕਿਲੋਮੀਟਰ ਦਾ ਲੈਣਗੇ, ਪੰਜਾਹ ਜਾਣ ਦਾ ਪੰਜਾਹ ਆਉਣ ਦਾ ਵੀਰੇ।
ਹਾਂ ਹਾਂ ਬਰਾੜਾ, ਫਿਰ ਬਰਾੜ ਚੰਗੀ ਆ, ਰਿਕਾਰਡ ਨੇ, ਫਿਰ ਮਿਲਦੀਆਂ ਮਹਿੰਗੀਆਂ ਤੇਰੀ ਅੱਗੇ ਖੀਰੀਆਂ ਨੇ, ਤਿੰਨੇ ਖੀਰੀਆਂ, ਤਿੰਨੇ ਖੀਰੇ ਆ ਗਏ।
ਹੂੰ ਮਹਿੰਗੀਆਂ ਫਿਰ। ਹੂੰ ਹੈ ਵੀ ਬੱਚੇ ਖੀਰੇ ਆ। ਆ ਜਿਹੜਾ ਦੋ ਨੰਬਰ ਆ ਇਹ ਤਾਂ ਬਸ ਏ ਆਈ ਦੇ ਕਾਬਲ ਹੀ ਆ, ਆ ਹੋਰ ਮਹੀਨੇ ਦੋ ਮਹੀਨੇ ਤੱਕ ਲੈ ਲੈਣਗੇ।
ਆ ਫਿਰ ਦੋ ਤਿੰਨ ਮਹੀਨੇ ਸਾਹਮਣੇ ਪੈਂਦੇ ਬਰਾੜਾ, ਫੀਡ ਫੂਡ ਪਾ ਦੀ ਅਗਲੇ ਨੇ ਬਣ ਜਾਣੇ ਹੈਗੇ।
ਹੂੰ ਠੀਕ ਆ, ਠੀਕ ਆ। ਇਹਦੇ ਸਿੰਗ ਵੱਡੀ ਹੋਈ ਦੇ ਦਿਖਾਏ ਵੇ ਹਨਾ।
ਹਾਂ, ਇਹਦੇ ਵੱਡੀ ਹੋਈ ਦੇ ਬਰਾੜਾ ਦਗਾਏ ਵੀ ਅਗਲੇ ਦੇ।
ਠੀਕ ਆ ਜੀ,
ਹਾਂ, ਉਹਨਾਂ ਨੇ ਫਾਰਮ ਛੱਡਿਆ ਸੀਗਾ, ਤਿੰਨ ਆਪਾਂ ਨੂੰ ਮਿਲੀਆਂ ਇਕੱਠੀਆਂ, ਕੁਛ ਅੱਜ ਤੋਂ ਪਹਿਲਾਂ ਸੇਲ ਹੋ ਗਿਆ ਸੀਗਾ।
ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਚਾਰ ਨੰਬਰ ਆ ਗਿਆ ਵੀਰੇ ਜਰਸੀ।
ਇਹ ਗੱਬ ਇਹ ਗੱਭਣਾ ਬਰਾੜਾ, ਦੰਦੋਂ ਕੱਚੀ ਖੀਰੀ ਆ।
ਦੰਦੋਂ ਕਿਵੇਂ ਆ ਜੀ ਇਹ? ਕੱਚੀ ਖੀਰੀ ਆ,
ਹਾਂ, ਪੰਜ ਮਹੀਨੇ ਤੇ ਮੈਂ ਨਾ ਪੱਚੀਆਂ ਕੁ ਦਿਨਾਂ ਦੀ ਇਹ ਗੱਭਣਾ ਹੋ ਗਈ।
ਪੰਜ ਪਲੱਸ ਹੀ ਮੰਨ ਕੇ ਆਵੇ।
ਹਾਂ, ਸੈਗ ਦਾ ਇਹਦੇ ਸੀਮਨ ਲੱਗਿਆ ਵਾ।
ਸੈਗ ਦਾ ਲੱਗਿਆ ਵਾ, ਠੀਕ ਆ ਜੀ।
ਹਾਂ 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 ਬਰਾੜਾ, ਹਾਂ ਪਰ ਰੰਗ, ਹਾਂ ਕਾਫੀ ਕਲਰ ਆ।
ਸੀਮਨ ਲੱਗਿਆ ਵਾ, ਕੁਆਲਿਟੀ ਬਹੁਤ ਆ ਹਨਾ ਜਰਸੀ ਦੀ। ਹੂੰ ਕਾਫੀ ਕਲਰ ਚ ਪੈ ਜਾਂਦੀ ਆ, ਪਰ ਨਿੱਗਰ ਨਰੋਈ ਵੀਰੇ ਕਰਮ ਵਾਲੀ ਪੂਰੀ ਆ।
ਹਾਂ, ਇਹਨੂੰ ਬਰਾੜਾ ਕਿ ਬੈਜ ਦੀ ਮੋਜ ਜੀ ਲੱਗ ਗਈ ਮਾੜਾ ਜਿਹਾ ਕਰਕੇ, ਉਹਦਾ ਕਰਕੇ ਚੱਕਰ ਪੈ ਗਿਆ, ਨਹੀਂ ਤਾਂ ਅੱਗੇ ਨਾਲੋਂ ਬਾਹਲੀ ਸੈੱਟ ਸੀ ਇਹ।
ਠੀਕ ਆ। ਉਹ ਮਾੜਾ ਮੋਟਾ ਮੌਸਮ ਠੰਡਾ ਨਾ ਤਾਂ ਕਰਕੇ ਵੀ ਮਾੜਾ ਮੋਟਾ ਹੋ ਜਾਂਦਾਗਾ।
ਮਾੜਾ ਮੋਟਾ ਠੰਡ ਠੁੰਡ ਦਾ ਕਰਕੇ ਨਾ, ਹਾਂ ਹਾਂ ਠੰਡ ਠੁੰਡ ਦਾ ਕਰਕੇ ਮਾੜਾ ਮੋਟਾ ਫਰਕ ਪੈ ਜਾਂਦਾ।
ਹੂੰ ਠੀਕ ਆ,
ਕੱਚੀ ਖੀਰੀ ਆ, ਦੰਦਾਂ ਦੇ ਵਿੱਚ ਬਿਰਲ ਵੀ ਨਹੀਂ ਪਈ ਹਜੇ।
ਠੀਕ ਆ।
ਹਾਂ, ਇਹਨੇ ਖੀਰੀ, ਇਹਦੀ ਬਰਾੜਾ ਚਾਲੀ ਹਜ਼ਾਰ ਰੁਪਈਆ।
ਇਹਦੀ ਕੀਮਤ ਬਾਈ? ਇਹਦੀ ਚਾਲੀ ਹਜ਼ਾਰ ਰੁਪਈਆ।
ਇਹਨੇ ਖੀਰੀ ਖੀਰੀ ਨੇ ਬਰਾੜਾ ਸੂਪ ਪੈਣਾਗਾ।
ਠੀਕ ਆ। ਇਹ ਖੀਰੀ ਖੀਰੀ ਸੂਪੂ ਕਰਮ ਵਾਲੀ।
ਹਾਂ ਹਾਂ, ਖੀਰੀ ਖੀਰੀ ਸੂਪੂ।
ਹੂੰ ਤੇ ਅੱਗੇ ਵਾਲੇ ਨਾਗਾ ਤਾਂ ਭਲਾ ਖੜੇ ਹੀ ਰਹਿਣ ਦੀ, ਤੇ ਤੋਰੇ ਦੇ ਤਾਂ ਓਕੇ ਹੋਣਗੇ ਜਮਾ,
ਹਾਂ, ਤੋਰੇ ਦੇ ਬਰਾੜਾ ਆਪਣੀ ਉਹ ਕੰਜ ਦੀ ਫੁੱਲ ਗਾਰੰਟੀ ਹੋਊ, ਫੋਰ ਸੋਰ, ਹਾਂ ਫੋਰ ਸਾਲ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ।
ਤੋਰੇ ਦੀ ਵੀ ਫੁੱਲ ਗਾਰੰਟੀ ਆ। ਠੀਕ ਆ ਜੀ।
ਹਾਂ,
ਤੇ ਨਾਗ ਨੰਬਰ ਪੰਜ ਵੀਰੇ ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਵੀਰੇ ਚੌਗੀ ਆ,
ਚੌਗੀ ਆ। ਏ ਆਈ ਵਗੈਰਾ ਹੋਈ ਆ ਜੀ ਇਹਦੀ?
ਨਹੀਂ ਹੋਈ ਨਹੀਂ ਬਰਾੜਾ ਕੋਈ ਵੀ।
ਠੀਕ ਆ।
ਹਾਂ, ਮੈਂ ਆਪਾਂ ਗੱਪ ਨਹੀਂ ਮਾਰਦੇ ਨਾ, ਇਹਦੀ ਹਾਂ ਹੋਈ ਨਹੀਂ ਗੀ।
ਐਵੇਂ ਕਿ ਹੂੰ ਪਰ ਹੈ ਕਾਬਲ ਹੀ ਆ।
ਜੇ ਬਰਾੜਾ ਇਹ ਸਾਰੇ ਕਾਬਲੀ ਆ ਬਰਾੜਾ, ਕੱਦ ਕੱਦ ਬਹੁਤ ਇਹਨਾਂ ਦੇ, ਜੇ ਛੋਟੇ ਘੜੇ ਨਹੀਂ ਗਿਆ।
ਹੂੰ ਇਹਦੀ ਕੀਮਤ, ਇਹਦੀ ਕੀਮਤ ਬਾਈ?
ਤੇ ਬਰਾੜਾ ਤਿੰਨਾਂ ਦੀ ਆਫਰ ਕਰ ਦਿਆਂਗੇ ਆਪਾਂ।
ਤਿੰਨਾਂ ਤੇ? ਠੀਕ ਆ, ਚਲੋ ਤਿੰਨਾਂ ਤੇ ਇਕੱਠਾ ਹੀ ਕਰ ਦਾਂਗੇ।
ਹਾਂ ਹਾਂ, ਜੇ ਆਪਾਂ ਕੱਲੀ ਕੱਲੀ ਤਾਂ ਆਪਾਂ ਤੇਰਾਂ ਤੇਰਾਂ ਦੇ ਹਿਸਾਬ ਨਾਲ ਕਹਿ ਦਿਆਂਗੇ ਆਪਾਂ।
ਹੂੰ ਠੀਕ ਆ। ਤੇ ਹਾਂਜੀ,
ਜੇ ਕੋਈ ਇਕੱਠਿਆਂ ਲੈ ਜਾਊਗਾ ਪੈਂਤੀ ਹਜ਼ਾਰ ਦੇ ਦੇ ਦਾਂਗੇ, ਪੈਂਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਆਪਾਂ ਡਿਲੀਵਰੀ ਫ੍ਰੀ ਕਰ ਦਿਆਂਗੇ।
ਡਿਲੀਵਰੀ ਵੀ ਫ੍ਰੀ ਕਰ ਦਾਂਗੇ, ਮਾਨਤਾਨ ਵੀ ਹੋ ਜੂ, ਡਿਲੀਵਰੀ ਵੀ ਹੋ ਜੂ।
ਹਾਂ, ਆਪਾਂ ਪੈਂਤੀ ਜੋ ਹੀ ਮਾਨਤਾਨ ਕਰ ਦਿਆਂਗੇ ਬਰਾੜਾ ਯਾਰ। ਹਾਂ, ਡਿਲੀਵਰੀ ਵੀ ਕਰ ਦਿਆਂਗੇ ਆਪਾਂ।
ਚਾਰ ਪੰਜ ਛੇ ਨੰਬਰ ਨਾਗ ਆ ਗਿਆ ਬਈ, ਇਹ ਦੰਦੋ ਕਿਵੇਂ?
ਇਹ ਦੋਂਦੀ ਆ ਬਰਾੜਾ,
ਠੀਕ ਆ। ਤੇ ਸੱਤ ਨੰਬਰ ਬਾਈ?
ਇਹ ਵੀਰੇ ਚੌਕ ਦੇ ਦੰਦ ਚੱਕਦੀ ਆ ਜੀ।
ਜਾਣੀ ਫੋੜ ਛਾਂਗ ਇਹਨਾਂ ਦੇ ਕੋਈ ਨੀ ਗੇ।
ਫੋਰ ਸਾਲ ਦੀ ਗਾਰੰਟੀ ਉਹ ਕੰਜ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ। ਜਿਹੜਾ ਪੰਜ ਛੇ ਤੇ ਸੱਤ ਨੰਬਰ ਨਾਗ ਆ ਵੀਰੇ, ਇਹ ਬਾਈ ਦੱਸਦਾ ਕਿ ਤੇਰਾਂ ਤੇਰਾਂ ਹਜ਼ਾਰ ਕੱਲੀ ਦਾ ਮੁੱਲ ਆ, ਪੈਂਤੀ ਹਜ਼ਾਰ ਚੋਂ ਮਾਨਤਾਨ ਤੇ ਸੌ ਕਿਲੋਮੀਟਰ ਡਿਲੀਵਰੀ ਫ੍ਰੀ।
ਕੋਈ ਬੰਦਾ ਜਿਵੇਂ ਫੋਨ ਤੇ
ਤੇ ਜੇ ਬਈ ਸਾਰੀਆਂ ਹੀ ਵੱਛੀਆਂ ਲੈ ਜੇ ਕੋਈ ਸੱਤੇ ਦੀਆਂ ਸੱਤੇ ਹੀ ਜੀ,
ਇਹ ਬਰਾੜਾ ਮੁੱਲ ਤਾਂ ਡੇਢ ਬਣਦਾ, ਆਪਾਂ ਇੱਕ ਚਾਲੀ ਚ ਦੇ ਦਿਆਂਗੇ ਸਾਰੇ।
ਇੱਕ ਚਾਲੀ ਚ ਦੇ ਦਾਂਗੇ, ਦਸ ਹਜ਼ਾਰ ਹੋਰ ਲੈਸ ਹੋ ਜਾਊਗਾ,
ਹਾਂ ਹਾਂ ਹਾਂ, ਸੌ ਕਿਲੋਮੀਟਰ ਤੱਕ ਆਪਾਂ ਫ੍ਰੀ ਕਰ ਦਿਆਂਗੇ ਡਿਲੀਵਰੀ।
ਸੌ ਕਿਲੋਮੀਟਰ ਤੱਕ ਫ੍ਰੀ ਕਰ ਦਾਂਗੇ। ਠੀਕ ਆ ਬਾਈ। ਤੇ ਅੱਗੇ ਨਾਗ ਨੰਬਰ ਆ ਗਿਆ ਬਾਈ, ਐਂਡ ਵੈੜ ਆ ਗਈ। ਸੂਆ ਕਿੰਨਵਾਂ ਜੀ ਇਹਦਾ?
ਇਹ ਬਰਾੜਾ ਦੂਜਾ ਸੂਈ ਵੀ ਆ, ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ ਹੋਊਗਾ।
ਕਦੋਂ ਸੂਈ ਆ ਜੀ ਇਹ?
ਇਹ ਇੱਕ ਸਾਈਡ ਰੱਖਦੀ ਹੈਗੀ, ਆਪਣੀ ਆਈ ਲਈ ਵੀ ਸੀਗੀ ਇਹ ਇੱਕ ਸਾਈਡ।
ਆ ਸਾਈਡ ਹੂੰ ਇਹ ਦੁੱਧ ਨਹੀਂ, ਵਾਧਾ ਘਾਟਾ ਤਾਂ ਹੋਊਗਾ।
ਹਾਂ, ਦੁੱਧ ਆਉਂਦਾ ਇਹਦੇ ਵਿੱਚ। ਹਾਂ, ਵਾਧਾ ਘਾਟਾ ਕਰ ਦਿਆਂਗੇ ਇਹਦਾ ਆਪਾਂ।
ਠੀਕ, ਨਹੀਂ ਨਹੀਂ, ਦੁੱਧ ਇੱਕ ਜਿੱਧਰਲੇ ਪਾਸੇ ਸਾਈਡ ਚੱਕਦੀ ਆ ਘੱਟ ਦੁੱਧ, ਇੱਕ ਥਣ ਚੋਂ ਘੱਟ ਆ, ਬਾਕੀ ਤਿੰਨਾਂ ਚੋਂ ਓਕੇ ਆ, ਇੱਕ ਥਣ ਚੋਂ ਘੱਟ ਆ।
ਨਾ ਨਾ ਮਗਰਲੇ ਚੋਂ ਘੱਟ ਆ ਇਹਦੇ ਕੱਲੇ ਚ ਬਰਾੜਾ। ਹਾਂ, ਇਹਦੇ ਮਗਰਲੇ ਚੋਂ ਘੱਟ ਆ ਕੱਲੇ ਚੋਂ, ਬਹੁਤ ਤਿੰਨਾਂ ਚੋਂ ਓਕੇ ਆਗਾ। ਹਾਂ, ਇਹ ਦਸ ਕਿਲੋ ਆ ਬਰਾੜਾ ਹੁਣ ਤਿਆਰ ਥੱਲੇ ਇਹਦੇ,
ਠੀਕ ਆ, ਕਿੰਨਾ ਦੁੱਧ ਆ ਇਹਦੇ ਥੱਲੇ ਜੀ? ਤੋਕੜ ਮੰਨ ਕੇ ਆ ਜੀ ਅਗਲਾ ਤੇ
ਤੋਕੜ ਮੰਨ ਕੇ ਲੈ ਲੈ ਬਰਾੜਾ। ਮੁੱਲ ਵੀ ਆਪਾਂ ਬੜਾ ਜਾਇਜ਼ ਨਹੀਂ ਕਰਿਆ, ਮੁੱਲ ਆਪਾਂ ਅਠਾਰਾਂ ਹਜ਼ਾਰ ਰੁਪਏ ਹੀ ਆ।
ਚੱਕ ਲੋ ਚੱਕ ਲੋ ਜੀ।
ਹਾਂ, ਅਠਾਰਾਂ ਮੰਨ ਲਾ ਅਠਾਰਾਂ ਹਜ਼ਾਰ ਦੇ ਵਿੱਚ ਆਪਾਂ ਪੰਜਾਹ ਕਿਲੋਮੀਟਰ ਤੱਕ ਫ੍ਰੀ ਛੱਡ ਦਿਆਂਗੇ।
ਹਾਂ, ਫ੍ਰੀ ਵੀ ਕਰ ਦਾਂਗੇ ਅਠਾਰਾਂ ਹਜ਼ਾਰ ਚ।
ਹਾਂ, ਪਰ ਆਪਾਂ ਦੇਣਾ ਲੈਣਾ ਪੂਰਾ ਅਠਾਰਾਂ ਮੁੱਲ ਪੂਰਾ ਹੀ।
ਠੀਕ ਆ, ਲੈਣਾ ਪੂਰਾ ਅਠਾਰਾਂ ਹੀ ਆ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।